ਪਾਜੀ ਗੁਰਦਾਰੇ ਦੀ ਪੈਲੀ ਆ ਜਨਮਕਾਂਨ ਚੀਤਪਾਈ ਤਾਰੂਸਾਂ ਦੇ ਨਾਮ ਤੇ ਤੇ ਉਹਨਾਂ ਦੀ ਪੈਲੀ ਆ ਸਾਡੇ ਤੋਂ ਠੇਕੇ ਤੇ ਅਸੀਂ ਵਾਹਣੇ ਆਏ ਸਾਲ ਵਾਉਣੇ ਆ ਤੇ ਉਹ ਪਾਜੀ ਅਸੀਂ ਗੁਰਪ੍ਰੀਸ ਹੋਣੀ ਗੁਰਦਾਰੇ ਉੱਥੇ ਗਏ ਫੇਰਾ ਮਾਰਨ ਪਹਿਲੇ 24 ਤੇ ਮੰਮੀ ਗਿਆ ਸੀ ਉੱਥੇ ਪੈਲੀ ਚ ਫੇਰਾ ਮਾਰਨਾ ਤੇ ਇਹਨਾਂ ਨੇ ਸਾਨੂੰ ਨਹੀਂ ਪਤਾ ਲੱਗਾ ਇਹਨਾਂ ਨੇ ਪਿੰਡ ਲੋਸਮੈਂਟ ਕਰਕੇ ਗੁਰਦਾਰੇ ਆਖਿਆ ਵਾ ਵੀ ਆਜੋ ਪੈਲੀ ਅਸੀਂ ਵਾਉਣੀ ਆ ਤੇ ਇਹ ਪੈਲੀ ਵਾਹਣ ਚੱਲ ਗਿਆ ਤੇ ਅਸੀਂ ਇਹ ਵਿਰੋਧੀ ਤੇ ਰਹੇਗੇ ਸੀ ਜਦ ਰਸਪਾਲ ਸਿੰਘ ਹੋਣੀ ਰਬਾਲ ਸਿੰਘ ਹੋਣੀ ਸੀ ਤੇ ਇਹਨਾਂ ਤੋਂ ਅਸੀਂ ਜਾ ਕੇ ਗੁਰਪ੍ਰੀਸ ਹੌਣਾ ਡੱਕਿਆ ਹੀ ਆ ਵੀ ਪਹਿਲੀ ਨਾ ਵਾਓ ਆਪਾਂ ਬਹਿ ਕੇ ਗੱਲ ਕਰ ਲੈਨੇ ਆ ਤੇ ਭਾਜੀ ਇਹਨਾਂ ਰਫੜਾਂ ਲਿਆਂਦੀਆਂ ਇਹਨਾਂ 25 ਤੋਂ 30 ਬੰਦੇ ਇਹਨਾਂ ਨਾਲ ਸੀ ਤੇ ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਤੇ ਕਿਰਪਾਨਾਂ ਵੀ ਮਾਰੀਆਂ ਵਾ ਤੇ ਸਾਡੇ ਉਹ ਗੁਰਪ੍ਰੀਸ ਹੌਣ ਦੇ ਜਾਦੀ ਸਾਟ ਆ ਉਹਨਾਂ ਦੇ ਲੱਤਾਂ ਦੇ ਮਾਰੇ ਤੇ ਗੋਲੀ ਵੀ ਇਹਨਾਂ ਚਲਾਈ ਉਹਦੇ ਗੋਲੀ ਵੀ ਮਾਰੀ ਤੇ ਪੁਲਿਸ ਵੀ ਮੌਜੂਦ ਸੀ ਵਿੱਚ ਕਿੰਨੇ ਕਿੰਨੇ ਕਿ ਜਾਣੇ ਸੀ ਉਹ ਪੰਜੀ ਤੋਂ 30 ਜਾਣੇ ਸੀ ਤੇ ਪੁਲਿਸ ਦੀ ਮੌਜੂਦਗੀ ਚ ਹੋਇਆ ਸੀ ਹਾਂਜੀ ਇਹ ਪੁਲਿਸ ਦੀ ਮੌਜੂਦਗੀ ਚ ਹੋਇਆ ਸਭ ਕੁਝ ਬਜਰ ਰੰਜਿਸ਼ ਕੀ ਆ ਕਾਦੇ ਲਈ ਕਿਉਂ ਕਿ ਠੇਕੇ ਤੇ ਤੁਸੀਂ ਠੇਕਾ ਗੁਰੂ ਘਰ ਨੂੰ ਦਿੰਦੇ ਠੇਕਾ ਸੀ ਗੁਰੂ ਘਰ ਨੂੰ ਦਿੰਦੇ ਆ ਇਹ ਤੇ ਹੁਣ ਇਹਨਾਂ ਨੂੰ ਪਤਾ ਵੀ ਇਹ ਕਿਹਦੀ ਗੱਲੋਂ ਕੀ ਚਾਉਂਦੇ ਆ ਕਦੋਂ ਇਹ ਸਾਡੇ ਨਾਲ ਝਗੜਾ ਕਰਦੇ ਆ ਪੂਲੇ ਦੀ ਪਹਿਲੀ ਜੋ ਗਾਂ ਉਤੋਂ ਪੁਰ ਗੁਰਦਾਰਾ ਚੜਾਇਆ ਉਹਨੂੰ ਪਿੰਡ ਚੋਂ ਕੱਢਿਆ ਤੇ ਫੇਰ ਉਹਦੇ ਉਹਦੇ ਮਗਰ ਇਹ ਫੇਰ ਨਵੇਂ ਪੂਲੇ ਬਣ ਬਣ ਪੈਂਦੇ ਆ ਤੇ ਫੇਰ ਪਹਿਲੀ ਦਾ ਕਬਜ਼ਾ ਕਰਨ ਆਉਂਦੇ ਆ ਜੀ ਅਸੀਂ ਪਹਿਲੀ ਗੁਰਦਾਰੇ ਦੇ ਨਾਲ ਚੜਾ ਚੁੱਕੇ ਹਾਂ ਕੀ ਮੰਗ ਕਰਦੇ ਅਸੀਂ ਤੇ ਮੰਗ ਸਰਕਾਰ ਤੇ ਹੋ ਚਾਹੀਦੀ ਵੀ ਇਹ ਗੁਰਦਾਰੇ ਦੀ ਪਹਿਲੀ ਆ ਅਸੀਂ ਠੇਕੇ ਤੇ ਚਾਹੁੰਦੇ ਆ ਸਾਨੂੰ ਇਨਸਾਫ ਚਾਹੀਦਾ ਜੀ ਜਸਪਾਲ ਸਿੰਘ ਕੀ ਗੱਲਬਾਤ ਹੋਈਏ ਤੇ ਕਿੰਨੇ ਹਮਲਾ ਕੀਤਾ ਕੌਣ ਹੀ ਗੇ ਕਿਹੜੀ ਗੱਲ ਹੋਈ ਇਹ ਜੀ ਇੱਕ ਪਿਆਰਾ ਹੂ ਪਿਆਰਾ ਹੁੰਦਾ ਮੁੰਡਾ ਵਾ ਇੱਕ ਦੇਬਾ ਵਾ ਦੇਬੇ ਦਾ ਮੁੰਡਾ ਵਾ ਇੱਕ ਜੀਤਾ ਵਾ ਜੀਤੇ ਦਾ ਮੁੰਡਾ ਨਾਲ ਕੋਹੇ ਨਾ ਸੁਰਸਗੋ ਮੰਦਾਤੀਏ ਸੱਦੇ ਆ ਇਹ ਬਾਬੇ ਪੂਲੇ ਦੀ ਪਹਿਲੀ ਵੋਂਦਿਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ ਅਸੀਂ ਆਨੇ ਆਪੀ ਹੁਣ ਤੁਸੀਂ ਗੁਰਦਾਰੇ ਨੂੰ ਪਹਿਲੀ ਛੱਡ ਦੋ ਇਹ ਬੰਦੇ ਛੱਡਦੇ ਨਹੀਂਗੇ ਜਬਰਦਸਤ ਦੀ ਗੁਰਦਾਰੇ ਦੀ ਪਹਿਲੀ ਵਾਹਣ ਹੈ 2004 ਦੀ ਹਾਂਜੀ ਤੇ ਕੀ ਅੱਜ ਕੀ ਗੱਲਬਾਤ ਇਹਨਾਂ ਨੂੰ ਆਖੇ ਇਹਨਾਂ ਨਾਲ ਇੱਕ ਬੰਦਾ ਸੀ ਤੇ ਉਹਨੂੰ ਪਹਿਲੀ ਦਿਨ-ਦਿਨ ਦੇ ਠੇਕੇ ਦੇ ਨਾਲ ਹੋਣਾ ਦੇ ਉਹਨੂੰ ਨਹੀਂ ਦੇਣੀ ਅਸੀਂ ਉਹ ਵੀ ਆਪ ਰੱਖਣੀ ਆ ਤੇ ਇਹ ਕਰਕੇ ਆਖਿਆ ਵੀ ਤੁਸੀਂ ਜਿਤਨਾ ਵਾਹਣ ਦੇ ਜੋ ਵਾਈ ਜੋ ਤੇ ਉਹਨੂੰ ਵੀ ਜਿਹੜਾ ਉਹਦੇ ਜਿੰਨੇ ਛੱਗੇ ਹੋ ਪਾਉਂਦਾ ਉਹਨੂੰ ਵੀ ਵਾਹਣ ਦੋ ਇਹ ਆਂਦੇ ਉਹਨੂੰ ਨਹੀਂ ਹੀ ਐਰਕੀ ਵਾਉਣ ਦੇਣੀ ਐ ਇਹ ਵੀ ਆਪ ਹੀ ਵਾਉਣੀ ਆ ਹਾਂ ਉਹ ਤੋਂ ਬਾਅਦ ਹਾਂ ਅਸੀਂ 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 ਆਨੇ ਆਪੇ ਗੁਰਦਾਰੇ ਦੀ ਪੜੀ ਗੁਰਦਾਰੇ ਨਾ ਵੀ ਉਹ ਵੀ ਆਂਦਾ ਵੀ ਗੁਰਦਾਰੇ ਦਾ ਠੇਕਾ ਗੁਰਦਾਰੇ ਦਿੱਤਾ ਜਾਵੇ ਸ਼ਹੀਦ ਭਾਈ ਤਾਰੂ ਸਿੰਘ ਪਰ ਇਹ ਗੱਲਾਂ ਨੂੰ ਬੰਦੇ ਨਹੀਂ ਮੰਨਦੇ ਅੱਜ ਤੁਹਾਡੇ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਬਾਕੀ ਕਿਹਨੇ ਕੀਤਾ ਹੋਗਾ ਤੇ ਕੀ ਚਾਹੁੰਦੇ ਜੀ ਕੀ ਹੋਣਾ ਚਾਹੀਦਾ ਇਹ ਜੀ ਟਰੈਕਟਰ ਲੈ ਕੇ ਮੈਂ ਤੇ ਵਾਉਣ ਗਿਆ ਹਾਂ ਤੇ ਇਹ ਉੱਥੇ ਤਿਆਰ ਲੈ ਕੇ ਬੈਠੇ ਸੀ ਇੱਕ ਪਿਆਰਾ ਸੋ ਹੀ ਪਿਆਰਾ ਹੋਂਦਾ ਮੁੰਡਾ ਲਾਡੀ ਆ ਇੱਕ ਦੇ ਬਾਬਾ ਵਾਦੇ ਬੇ ਦਾ ਮੁੰਡਾ ਵਾ ਇੱਕ ਜੀ ਸੋਰਸਿੰਗ ਉਹਨਾਂ ਨੇ ਮਦਦ ਕੀ ਸੱਦੇ ਆ ਇੱਕ ਜੀਤਾ ਫੌਜੀ ਆ ਜੀਤੇ ਫੌਜੀ ਦਾ ਮੁੰਡਾ ਰਾਜਣੇ ਆ ਇਹ ਜੀ ਜਦੋਂ ਟਰੈਕਟਰ ਜਦੋਂ ਮੈਂ ਗੇੜਾ ਲੈ ਕੇ ਗਿਆ ਮੈਨੂੰ ਚਾਨ ਪਤਾ ਹੀ ਕੋਈ ਨਹੀਂ ਇਹ ਗਾੜੀ ਨੂੰ ਨਾ ਸਟੀਅਰਿੰਗ ਤੇ ਡਾਂਗਾ ਡੇਪੇ ਮਾਰਨਾ ਜਦੋਂ ਡਾਂਗਾ ਡੇਪੇ ਮਾਰਨਾ ਤੇ ਮੈਂ ਥੱਲੇ ਉਤਰਿਆ ਤੇ ਇਹਨਾਂ ਨੇ ਸੱਟਾਂ ਲਾਖ ਦਿੱਤੀਆਂ ਇਹਨਾਂ ਕੋ ਕਿਹੜੀਆਂ ਤੇ ਹਰਾਂ ਸੱਟਾਂ ਲਾਈਆਂ ਤੁਹਾਨੂੰ ਇਹਨਾਂ ਕੋਲ ਜੀ ਇੱਕ ਕੋਲ ਕਈ ਸੀ ਇੱਕ ਕੋਲ ਮੁੰਡੇ ਕੋਲ ਬਰਛੀ ਹੀ ਦੇ ਇੱਕ ਕਰਪਾਨ ਹੀ ਤੇ ਇੱਕ ਜਿਹੜਾ ਮੁੰਡਾ ਸੀ ਉਹਦੇ ਕੋਲ ਇੱਕ ਦਾਤਰ ਹੀ ਤੇ ਜਿਹੜਾ ਮੁੰਡਾ ਰਾਜ ਨਹੀਂ ਹੋ 315 ਰਫਲ ਲਿਕੇ ਫੇਰ ਕਰਦਾ ਹੈ ਤੇ ਮਤਲਬ ਤੁਸੀਂ ਕੀ ਚੁੰਦੇ ਜੀ ਹੁਣ ਕੀ ਹੋਣਾ ਚਾਹੀਦਾ ਅਹੀਂ ਦੇਹੋ ਚਾਹੁੰਦੇ ਆ ਵੀ ਗੁਰਦੇ ਦੀ ਪਹਿਲੀ ਗੁਰਦੁਆਰੇ ਨੂੰ ਦਿੱਤੀ ਜਾਵੇ ਇਹਨਾਂ ਬੜਾ ਚਰਵਾ ਕੇ ਖਾ ਲਈ ਹੁਣ ਛੱਡ ਦੇਣ ਕਿਹੜਾ ਇਹਦਾ ਜਿਨ੍ਹਾਂ ਨੇ ਤੁਹਾਡੇ ਦੇਖੂ ਲਾਗੀ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀ ਮੰਗਤ ਹੈ ਜੀ ਹਾਂਜੀ ਉਹ ਕਾਨੂੰਨੀ ਕਾਰਵਾਈ ਜੋ ਹੁੰਦੀ ਹੈ ਜੀ ਪੁਲਿਸ ਪ੍ਰਸ਼ਾਸਨ ਆਪਦੀ ਕਰੇ ਜੋ ਵੀ ਉਹਨਾਂ ਦੇ ਹੁਣ ਨੌਜੇ ਦੇ ਚ ਗੱਲ ਹੈ ਕਿੰਨੇ ਬੰਦੇ ਜ਼ਖਮੀ ਹੋਏ ਸਾਡੇ ਹਾਂਜੀ ਹਾਂ ਤੇ ਅਸੀਂ 2 ਜਣੇ ਜ਼ਖਮੀ ਆਇਆ ਜੀ ਇੱਕ ਮੇਰੇ ਨਾਲ ਹੀ ਆ ਚਾਚਾ ਲੱਗਦਾ ਮੇਰਾ ਤੇ ਇੱਕ ਮੈਂ ਹਾਂ ਦੋਵੇਂ ਹੀ ਗੈਣੇ ਹੁਥੇ ਹਾਂ ਮੈਂ ਸਾਬਕਾ ਫੌਜੀ ਹਾਂ ਹਰੀ ਸਿੰਘ ਮੇਰਾ ਨਾਮ ਆ ਸੂਬੇਦਾਰੀ ਪੰਚਾਇਆ ਮੈਂ ਫੌਜ ਚੋਂ ਠੀਕ ਤੇ ਸਾਡਾ ਜੀ ਗੁਰੂ ਘਰ ਦੀ ਪੈਲੀ ਆ ਤੇ ਇੱਕ ਹੀ ਬੰਦਾ ਉਹਨੂੰ ਖਾਰਿਆ ਤੇ ਸਾਰੇ ਨਗਰਾਂ ਦਾ ਵੀ ਇਹ ਗੁਰਦਾਰੇ ਪੈਲੀ ਜਿਹੜੇ ਗੁਰਦਾਰੇ ਪੈਲੇ ਲੱਗਣੇ ਚਾਹੀਦੇ ਆ ਉਹ ਬੰਦਾ ਪੈਲੀ ਨਹੀਂ ਛੜਦਾ ਪਹਿਲਾਂ ਮੈਨੂੰ ਠੇਕੇ ਦੇ ਦਿੰਦੇ ਰੇ ਡੂੜ ਗੱਲਾ ਐਰ ਕੀ ਵਾਰੀਆਂ ਦੇ ਵੀ ਤੇ ਨੂੰ ਨਹੀਂ ਪੈਲੀ ਦੇਣੀ ਮਾਟਰੋ ਨਾਲ ਤੇ ਉਹ ਫੇਰ ਮਹੀਂ ਕਚਲਵਾਉਣ ਜਾਂਦੇ ਆ ਤੇ ਜਾਂਦੇ ਨੂੰ ਇੱਕ ਹੱਥ ਲਾ ਕੇ ਬੈਠੇ ਸੀ ਇਹਨਾਂ ਕੋਲ ਇੱਕ 256 ਰਫਲਿਆ ਪਿਆਰਾ ਹੋਂ ਦੇ ਨਾਂ ਦੇ ਇੱਕ ਪਿਸਟਲ ਆ ਬਾਦ ਦੇ ਨਾਂ ਦੇ ਹਰਜੀਸੂ ਕੋਲ ਵੀ ਰਫਲ ਤੇ ਪਿਸਟਲ ਆ ਬਾਕੀ ਇਹਨਾਂ ਸਾਰਿਆਂ ਕੋਲ ਕਿਰਪਾਨਾਂ ਤੇ ਦਾਤਰ ਤੇ ਬਰਸ਼ੀ ਇਹਨਾਂ ਬਾਹਰੋਂ ਬੰਦੇ ਮਗਾਇ ਨਿਆ ਕਿਸੇ ਨੂੰ ਸਾਨੂੰ ਮਾਰਨ ਆਤੇ ਮੇਰੇ ਦਾ ਕਿਰਪਾਨਾਂ ਬੜੀਆਂ ਮਾਰੀਆਂ ਮੇਰੀ ਬਾਹ ਜਾਦਾ ਵੱਡੀ ਗਈ ਤੇ ਨਾ ਮੈਂ ਜਿਹਾ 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 ਉਹਨਾਂ ਟ੍ਰੈਕਟਰ ਖੜਿਆ ਸੀ ਤੇ ਉਹਨਾਂ ਨੇ ਇਹਨੂੰ ਵੀ ਬਹੁਤ ਜੱਗੀਆਂ ਛੱਟਾਂ ਮਾਰੀਆਂ ਫਾਇਰ ਵੀ ਸਾਡੇ ਉੱਤੇ ਬਹੁਤ ਕੱਡੇ ਆ ਕੀ ਮੰਗ ਕਰਦੀ ਕੀ ਹੋਣਾ ਚਾਹੀਦਾ ਹਾਂਜੀ ਕੀ ਮੰਗ ਕਰਦੀ ਇਹ ਗੜੀ ਅਹਿਆਂ ਨੇ ਅੱ비 ਗੁਰੂ ਘਰ ਦੀ ਪੜੀ ਆ ਤੇ ਸੰਗਤ ਵਾਵੇ ਦੇ ਗੁਰਦਾਰੇ ਪੈਸੇ ਲੱਗਣੇ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੀ ਪ੍ਰਸ਼ਾਸਨ ਕੋਲੋਂ ਇਹ ਮੰਗਾਂ ਦੇ ਸਨ ਅਨੁਸਾਰ ਮੈਨੇ ਚਾਹੀਦੇ ਆ ਸਾਡੇ ਕੋਲ ਕੁਛ ਕਰੀਬ 4 ਕ ਬੰਦੇ ਐਡਮਿਟ ਹੋਏ ਸੀਗੇ ਦੋਨੋਂ ਪਾਰਟੀਆਂ ਦੇ ਤੇ ਉਹਨਾਂ ਦੀਆਂ ਸੱਟਾਂ ਨੂੰ ਦੇਖਦੇ ਹੋਏ ਉਹਨਾਂ ਦਾ ਇਲਾਜ ਕੀਤਾ ਗਿਆ ਤੇ ਦੋ ਸਾਡੇ ਕੋਲ ਨੇ ਤੇ ਦੋ ਅਗੇ ਭੇਜਤੇ ਨੇ ਇਹ ਜੋ ਪਿੰਡ ਵਾਲੇ ਨੇ ਦੱਸਿਆ ਜੀ ਤੇ ਆ ਟੂਰਲੇ ਨੇਂਗ ਦੀ ਕੋਈ ਜਗ੍ਹਾ ਸੀ ਜਿੱਥੇ ਕਿਦੀ ਹੋਈ ਆਪਸ ਵਿੱਚੋਂ ਕੱਟੇ। ਉਹ ਸਬੰਧ ਦਾ ਜੋ ਪਹਿਲਾਂ ਦੋ ਬੰਦੇ ਉਹਦੇ ਨਾਲ ਹੀ ਸੀਗੇ, ਪਿਆਰਾ ਸਿੰਘ ਤੇ ਹੀਰਾ ਸਿੰਘ। ਅੱਜ ਕੱਲ ਇਹ ਇੱਕ ਦੂਜੇ ਨਾਲੋਂ ਵਿਖੜ ਗਏ ਆ। ਉਹ ਕਹਿੰਦਾ ਮੈਂ ਗੋਣੀ, ਉਹ ਕਹਿੰਦਾ ਮੈਂ। ਇਹ ਸਬੰਧ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਹੀ ਚੱਲਦੀ ਰਹੀ ਹੈ ਗੱਲਬਾਤ। ਪ੍ਰਸ਼ਾਸਨ ਤੋਂ ਕਿਸੇ ਵੀ ਪੱਖ ਨੂੰ ਇਹਨਾਂ ਨੇ ਨਾ ਮਹਰਬਾ ਫਾਰਮ ਨਹੀਂ ਅੰਦੇਸਿਆ। ਨਾ ਕੋਈ ਦਰਖਾਸਤ ਚੰਕੀ ਆ, ਨਾ ਥਾਣੀਤ ਨਾ ਹੀ ਵੀਡੀਓ।